ਮੇਅਕ ਪਾਣੀਆਂ ਚ ਹਾਰੀਆਂ ਮੈਂ ਸਾਂਝਾ ਹੋਇਆ। ਪਿਆਗੜੀਆਂ ਪਿਆਨੀਆਂ ਪੁੜਾ ਰਹੇ ਆ ਇੱਕ ਬੰਨ ਮਾਜਰਾ ਸਰਕਾਰੀ ਹਾਈ ਸਕੂਲ ਤੇ ਤੰਗ ਸਕੂਲ ਦੇ ਸਾਇੰਸ ਨਾਲ ਸਦਾ ਪੰਜਾਬੀ ਸੱਭਿਆਚਾਰ ਨਾਲ ਪੰਜਾਬ ਦੇ ਮੁੱਖ ਸਿਮਰਣਾਂ ਦਾ ਜੇ ਸੇਵ ਉਪਰਾਲੇ ਕੀ ਇਹ ਅੰਦਾ ਜਿਹੜਾ ਪ੍ਰਯਾਤਨ ਹੈ ਉਹ ਸਮਾਰਨ ਕਾਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਕ ਸਾਡੇ ਬਹੁਤ ਹੀ ਸੱਭਿਆਚਾਰਕ ਸਾਡੇ ਆਪਣੇ ਕਿਹੋ ਜਿਹਾ ਸੱਭਿਆਚਾਰ ਹੈਗਾ ਬੱਚਾ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਆਪਣੇ ਆਪ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਆਪਣੇ ਆਪ ਨੂੰ ਜਿਉਂਦਾ ਕਰਨਾ ਕਿਉਂਕਿ ਇਹ ਜਿਹੜੇ ਰੰਗ-ਕਮਾਸੇ ਨੇ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ ਤੇ ਇਹ ਤੀਆਂ ਦਾ ਤਿਹਾਰ ਦੇ ਉੱਤੇ ਇਹ ਜਿੱਥੇ ਕਿਹਾ ਜਾਂਦਾ ਹੈ ਕਿ ਆਪਣੀਆਂ ਬਾਤੀਆਂ ਭੈਣੋ ਜੜੀਆਂ ਨੇ ਆਪਣਾ ਚਾਹ ਤੇ ਮਲਹਾਰ ਦੇ ਨਾਲ ਪੱਲਕੀਆਂ ਦਾ ਦੇਖ ਕੇ ਜਿੱਦਾਂ ਪੌਂਡੀਆਂ ਨੇ ਆਪਣੇ ਪੌਂਡੀਆਂ ਪੌਂਡੀਆਂ ਨੇ ਆਪਣੇ ਪੂਰੇ ਪਹਿਰਾਵੇ ਦੇ ਵਿੱਚ ਸੱਭਿਆਚਾਰ ਨੂੰ ਆਗਿਆ ਦਿੱਤੀ ਹੈ। ਸਕੂਲ ਦਾ ਇਹ ਵਰਤ ਉਹ ਦਿਖਾਦਾ ਹੈਗਾ ਬਹੁਤ ਹੀ ਚੰਗੀ ਮੁੱਤ ਹੈ ਕਿ ਅੱਜ ਦੇ ਬੱਚੇ ਐਨਜੋਏ ਨਹੀਂ ਕਰਦੇ ਸੱਭਿਆਚਾਰਕ ਸੱਭਿਆਚਾਰ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਗੈਦਰਿੰਗ ਦੇ ਨਾਮ ਤੇ ਰਹਿ ਗਿਆ ਉਹ ਮਨੋਂ ਬਲ ਬਸਾ ਦੇਣਾ ਸਾਨੂੰ ਪ੍ਰਾਊਡ ਹੈ ਸਾਡੇ ਸਕੂਲਾਂ ਦੇ ਉੱਪਰ ਸਾਡੇ ਟੀਚਰ ਸਾਹਿਬਾਨ ਦੇ ਉੱਪਰ ਤੇ ਹਮੇਸ਼ਾ ਇਹਨਾਂ ਦੇ ਨਾਲ ਨਾਲ ਤੇ ਇਸ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਅ ਇਹਨਾਂ ਦੇ ਅਪਰੀਸ਼ੀਏਸ਼ਨਸ ਨੇ ਉਹ ਕਿੰਨੇ ਕਿੰਨੇ ਵੀ ਅਫਕਸ ਕਰਦੇ ਹੈਗੇ ਆ ਤੁਸੀਂ ਹਮੇਸ਼ਾ ਮਾਣਸ ਰੱਖਣਾ ਕਰੀਏ ਅੱਜ ਪੰਜਾਬੀਆਂ ਦਾ ਨਾਮ ਰੱਖਣਾ ਹੈ ਉਹ ਸੀ ਧੀਆਂ ਜਿਹੜੀਆਂ ਧੀਆਂ ਦੀਆਂ ਧੀਆਂ ਲਾ ਰਹੇ ਹੈ ਇੱਕ ਬਾਮਨ ਮਾਜਰਾ ਸਰਕਾਰੀ ਹਾਈ ਸਕੂਲ ਅਤੇ ਪ੍ਰੰਗ ਸਕੂਲ ਦੇ ਸਹਿਯੋਗ ਨਾਲ ਸਾਡਾ ਪੰਜਾਬੀ ਸੱਭਿਆਚਾਰ ਮੰਤਰੀ ਪੰਜਾਬ ਅਤੇ ਮੁੱਖ ਸਹਾਇ ਸਮਰਾਸ਼ਵਾ ਦੇ ਸਹਿਯੋਗ ਨਾਲ ਆਰੰਭ ਹੋਇਆ ਸੀ ਇਹਾਂ ਦਾ ਜਿਹੜਾ ਪਿਆਰ ਰਿਹਾ ਸੀ ਉਹ ਸੀ ਮਾਰ ਤੇ ਇਹ ਧੀਆਂ ਦਾ ਤੇ ਹਰ ਦੇ ਉੱਤੇ ਜਿੱਥੇ ਕਿਹਾ ਜਾਂਦਾ ਕਿ ਆਪਣੀਆਂ ਧੀਆਂ ਭੈਣਾਂ ਜੜੀਆਂ ਨੇ ਆਪਣਾ ਚਾਅ ਤੇ ਮਰਹਾਰ ਦੇ ਨਾਲ ਆਪਣਾ ਧੀਆਂ ਦੇ ਵਿੱਚ ਜਿੱਦਾਂ ਪਾਉਂਦੀਆਂ ਨੇ ਆਪਣੇ ਗੋਲੀਆਂ ਪਾਉਂਦੀਆਂ ਨੇ ਆਪਣੇ ਪੂਰੇ ਪਹਿਰਾਵੇ ਦੇ ਵਿੱਚ ਸੱਭਿਆਚਾਰ ਨੂੰ ਮਨਾਉਗਾ ਸੱਜਿਆ ਦੇ ਇਹ ਵੀਡੀਓ ਕਮੇਟੀ ਤੋਂ ਅੱਜ ਦਾ ਜੋ ਪ੍ਰੋਗਰਾਮ ਹੈਗਾ ਈਆਂ ਦੇ ਸਬੰਧ ਦੇ ਵਿੱਚ ਇਹ ਸਾਡੇ ਲੇਖਕ ਭਾਈਚਾਰੇ ਤੋਂ ਆਏ ਹੋਏ ਹੈਗੇ ਨੇ ਸਾਡੇ ਮੈਂਬਰ ਸਰਬਾਤ ਇਹਨਾਂ ਸਾਡਾ ਪ੍ਰਾਇਮਰੀ ਸਕੂਲ ಗ್ರಾಮ ਮਟਵਾਦੇ ਸਫਾਰ ਨੇ ਹਾਈ ਸਕੂਲ ಗ್ರಾಮ ਮਟਵਾਦ ਦੋਨੋਂ ਹੀ ਸਕੂਲਾਂ ਦੇ ਸਟਾਫ ਵੱਲੋਂ ਵਿਦਿਆਰਥੀਆਂ ਦੇ ਜਿਹੜੇ ਇੱਕ ਰੁਚੀਆਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਪ੍ਰੋਗਰਾਮ ਤੋਂ ਸਟਾਰ ਕਰਵਾਇਆ ਜਾ ਰਿਹਾ ਹੈ ਖੰਨੀ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਕ ਸਾਡੇ ਬਹੁਤ ਹੀ ਸੱਭਿਆਚਾਰਕ ਸਾਡੇ ਅੰਦਰ ਇੱਕ ਜੋਸ਼ ਭਰ ਜਾਂਦਾ ਹੈਗਾ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਆਪਣੇ ਆਪ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਆਪਣੇ ਆਪ ਨੂੰ ਜਿਉਂਦਾ ਕਰਨਾ ਕਿਉਂਕਿ ਇਹ ਜਿਹੜੇ ਰੰਗ ਕਮਾਸੇ ਨੇ ਇਹ ਸਾਡੀ ਜ਼ਿੰਦਗੀ ਦਾ ਹਿੱਸਾ ਨੇ ਉਹਨਾਂ ਦੇ ਵਿੱਚ ਬੜੀ ਕਹਾਣੀ ਦਾ ਕੋਈ ਮੁੱਲ ਨਹੀਂ ਹੁੰਦਾ ਜੋ ਤੱਕ ਅਸੀਂ ਬੱਚਾ ਨੂੰ ਸਾਡੇ ਸੱਭਿਆਚਾਰ ਦੇ ਨਾਲ ਨਹੀਂ ਜੋੜਦੇ ਹੈਗੇ ਤਾਂ ਸਕੂਲ ਦਾ ਇਹ ਬਹੁਤ ਵੱਡਾ ਉਪਰਾਤਾ ਹੈਗਾ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇੱਥੇ ਦੇ ਬੱਚੇ ਇੰਜੋਏ ਨਹੀਂ ਕਰ ਰਹੇ ਸਾਡੇ ਟੀਚਰ ਸਹਿਬਾਨ ਦੀ ਖੁੱਲ੍ਹੇ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਇੱਕ ਗੈਦਰਿੰਗ ਦੇ ਨਾਮ ਤੇ ਹੈਗਾ ਉਹ ਮਨੋਬਲ ਬੱਤਾ ਹੈਗਾ ਸਾਨੂੰ ਕਾਉਂਦੇ ਸਾਡੇ ਸਕੂਲਾਂ ਦੇ ਉੱਪਰ ਸਾਡੇ ਟੀਚਰ ਸਾਹਿਬਾਨ ਦੇ ਉੱਪਰ ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹਾਂ ਤੇ ਇਸ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਇਹਨਾਂ ਦੇ ਅਪ੍ਰੀਸ਼ੀਏਸ਼ਨਸ ਨੇ ਇਹੋ ਜਿਹਾ ਕਿ ਉਹ ਜਿਹੜੇ ਅਫਰਟਸ ਕਰਦੇ ਹੈਗੇ ਆ ਅਸੀਂ ਹਮੇਸ਼ਾ ਇਹਨਾਂ ਦੀ ਸਤਿਕਾਰਨਾ ਕਰਦੇ ਹਾਂ ਸਾਰੇ ਬਹੁਤ ਬਹੁਤ ਧੰਨਵਾਦ। ਮਿਆ ਪਾਣੀ ਆ ਚਾਹਰੀਆਂ ਸੰਜਾ ਹੋਇਆ। ਇਹ ਆ ਜਿਹੜੀਆਂ ਅ ਈਹਾਣੀਆਂ ਮੋੜਾ ਰਹੇ ਆ। ਇਕਿ ਮੰਨ ਮਾਤਰਾ ਸਰਕਾਰੀ ਹਾਈ ਸਕੂਲ ਤੇ ਤਰੰਗ ਸਕੂਲ ਦੇ ਸਹਿਯੋਗ ਨਾਲ ਸਾਡਾ ਪੰਜਾਬੀ ਸੱਭਿਆਚਾਰਕ ਪੰਜਾਬ ਦੇ ਮੁੱਖਾ ਸਹਿਯੋਗਾਂ ਵੱਲੋਂ ਇਹ ਉਪਰਾਲੇ ਕੀ ਹਾਂ ਦਾ ਜਿਹੜਾ ਪ੍ਰਯਾਸ ਹੋਇਆ ਸੀ ਉਹ ਸਮਾਰ। ਸਾਨੂੰ ਪਤਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਕ ਸਾਡੇ ਬਹੁਤ ਹੀ ਸੱਭਿਆਚਾਰਕ ਸਾਡੇ ਅੰਦਰ ਦੀ ਜੋਸ਼ ਭਰ ਦਿੰਦਾ ਹੈ। ਬੱਚਿਆਂ ਨੂੰ ਸਵੇਰ 4 ਦੇ ਨਾਲ ਜੋੜਨਾ ਆਪਣੇ ਆਪ ਨੂੰ ਸਵੇਰ 4 ਦੇ ਨਾਲ ਜੋੜਨਾ ਆਪਣੇ ਆਪ ਨੂੰ ਜਿਉਂਦਾ ਕਰਨਾ ਕਿਉਂਕਿ ਇਹ ਜਿਹੜੇ ਰੰਗ ਕਮਾਨਸੇ ਨੇ ਇਹ ਸਾਡੀ ਜ਼ਿੰਦਗੀ ਦਾ ਦਿਸਾ ਨੇ ਤੇ ਇਸ ਪੀਆਂ ਦਾ ਤਿਹਾਰ ਦੇ ਉੱਤੇ ਇਹ ਜਿੱਥੇ ਕਿਹਾ ਜਾਂਦਾ ਹੈ ਕਿ ਆਪਣੀਆਂ ਵਾਸਤੀਆਂ ਭੈਣੋ ਜੜੀਆਂ ਨੇ ਆਪਣਾ ਚਾਅ ਤੇ ਮਨਹਾਰ ਦੇ ਨਾਲ ਕਲਕੀਆਂ ਦਾ ਦੇ ਵਿੱਚ ਜਿੱਦਾ ਪਾਉਂਦੀਆਂ ਨੇ ਆਪਣੇ ਧੋਜੀਆਂ ਪਾਉਂਦੀਆਂ ਨੇ ਆਪਣੇ ਪੂਰੇ ਪਹਿਰਾਵੇ ਦੇ ਵਿੱਚ ਸਵੇਰ 4 ਦੇ ਨੋ ਆਸਟ੍ਰਾਫਿਕਟਿਵ। ਕੋਲ ਸਕੂਲ ਦਾ ਬਹੁਤ ਵਧੀਆ ਪ੍ਰੋਗਰਾਮ ਹੈਗਾ। ਬਹੁਤ ਬੱਚੀ ਬੱਚੇ ਕੇ ਐਕਟਿਵ ਬੱਚੇ ਇੰਜੋਏ ਨਹੀਂ ਕਰ ਰਹੇ ਸਾਰੇ ਟੀਚਰ ਸਾਹਿਬਾਨ ਵੀ ਖੁੱਲ੍ਹੇ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਇੱਕ ਗੈਦਰਿੰਗ ਦੇ ਨਾਮ ਦਾ ਹੈਗਾ ਉਹ ਮਨੋਵਲਪਨ ਦਾ ਹੈਗਾ। ਸਾਨੂੰ ਪ੍ਰਾਊਡ ਹੈ ਕਿ ਸਾਡੇ ਸਕੂਲਾਂ ਦੇ ਉੱਪਰ ਸਾਡੇ ਟੀਚਰ ਸਾਹਿਬਾਨ ਦੇ ਉੱਪਰ ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਲ ਨਾਲ ਇਸ ਤਰ੍ਹਾਂ ਦੇ ਇਹਦੇ ਅ ਦੇ

ਪੰਜਾਬ ਅਤੇ ਮੁੱਖ ਸਾਰੇ ਸੰਗਠਨ ਰਾਸ਼ਟਰੀ ਵਜੋਂ ਇਹਾਂ ਦਾ ਜਿਹੜਾ ਪਿਆਰ ਹੈ ਉਹ ਅਸਲੀ ਹੈ ਤੇ ਇਹ ਧੀਆਂ ਦਾ ਤੇ ਹਰ ਦੇ ਉੱਤੇ ਜਿੱਥੇ ਕਿਹਾ ਜਾਂਦਾ ਕਿ ਆਪਣੀਆਂ ਧੀਆਂ ਪਹਾੜਾਂ ਦੀਆਂ ਨੇ ਆਪਣਾ ਚਾਅ ਤੇ ਮਨਹਾਅ ਦੇ ਨਾਲ ਆਪਣਾ ਧੀਆਂ ਦਾ ਦੇ ਵਿੱਚ ਜਿੱਦਾਂ ਪਾਉਂਦੀਆਂ ਨੇ ਆਪਣੇ ਗੋਲੀਆਂ ਪਾਉਂਦੀਆਂ ਨੇ ਆਪਣੇ ਪੂਰੇ ਪਹਿਰਾਵੇ ਦੇ ਵਿੱਚ ਸਭਿਆਚਾਰ ਨੂੰ ਨਵਾਂ ਗਿਆਨ ਦੇ ਰਹੀ ਹੈ। ਵੀਡੀਓ ਕਮੈਂਟਸ ਅੱਜ ਦਾ ਇਹ ਪ੍ਰੋਗਰਾਮ ਹੈਗਾ ਤੀਆਂ ਦੇ ਸਬੰਧ ਦੇ ਵਿੱਚ ਇਹ ਸਾਡੇ ਲੇਖਕ ਭਾਈਚਾਰੇ ਤੋਂ ਆਏ ਹੋਏ ਹੈਗੇ ਨੇ ਸਾਡੇ ਮੈਂਬਰ ਸਭਾ ਤੇ ਨਾਲ ਸਾਡਾ ਪ੍ਰਾਇਮਰੀ ਸਕੂਲ ಗ್ರಾಮ ਮਟਵਾਦੇ ਸਫਾਰ ਤੇ ਹਾਈ ਸਕੂਲ ಗ್ರಾಮ ਮਟਵਾਦ ਦੋਨੋਂ ਹੀ ਸਕੂਲਾਂ ਦੇ ਸਟਾਫ ਵੱਲੋਂ ਵਿਦਿਆਰਥੀਆਂ ਦੇ ਜਿਹੜੇ ਇੱਕ ਰੁਚੀਆਂ ਨੂੰ ਪ੍ਰਫੁੱਲਿਤ ਕਰਨ ਦੇ ਲਈ ਪ੍ਰੋਗਰਾਮ ਤੋਂ ਖੜਾ ਕਰਵਾਇਆ ਜਾ ਰਿਹਾ ਹੈ। ਤੁਹਾਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਇੱਕ ਸਾਡੇ ਬਹੁਤ ਹੀ ਸੱਭਿਆਚਾਰਕ ਸਾਡੇ ਅੰਦਰ ਇੱਕ ਜੋਸ਼ ਭਰ ਜਾਂਦਾ ਹੈ। ਬੱਚਾ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਆਪਣੇ ਆਪ ਨੂੰ ਸੱਭਿਆਚਾਰ ਦੇ ਨਾਲ ਜੋੜਨਾ ਆਪਣੇ ਆਪ ਨੂੰ ਜਿਉਂਦਾ ਕਰਨਾ ਕਿਉਂਕਿ ਜਿਹੜੇ ਰੰਗ ਤੁਮਾਸੇ ਨੇ ਇਹ ਸਾਡੇ ਜ਼ਿੰਦਗੀ ਦਾ ਹਿੱਸਾ ਰਿਹਾ ਹੈ। ਉਹਨਾਂ ਦੇ ਵਿੱਚ ਬੰਦੀ ਘੜੀ ਦਾ ਕੋਈ ਮੁੱਲ ਨਹੀਂ ਹੁੰਦਾ ਜੋ ਕਿ ਤੱਕ ਅਸੀਂ ਬੱਚਾ ਨੂੰ ਸਾਡੇ ਕਲਚਰ ਦੇ ਨਾਲ ਨਹੀਂ ਜੋੜਦੇ ਹੈਗੇ। ਸਕੂਲ ਦਾ ਇਹ ਬਹੁਤ ਵੱਧਿਆ ਉਪਰਾਨਾ ਹੈਗਾ ਮੇਰੀ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਦੇ ਬੱਚੇ ਇੰਜੋਏ ਨਹੀਂ ਕਰ ਰਹੇ ਸਾਡੇ ਟੀਚਰ ਸਾਹਿਬਾਨ ਦੀ ਕਲਾਸ ਦੇ ਵਿੱਚ ਪਾਰਟਿਸਪੇਟ ਕਰ ਰਹੇ ਨੇ ਇੱਕ ਗੈਦਰਿੰਗ ਦੇ ਨਾਮ ਤੇ ਹੈਗਾ ਉਹ ਮਨੋਂ ਬਲ ਬੱਦਾ ਹੈਗਾ ਸਾਨੂੰ ਪ੍ਰਾਊਡ ਹੈ ਜੀ ਸਾਡੇ ਸਕੂਲਾਂ ਦੇ ਉੱਪਰ ਸਾਡੇ ਟੀਚਰ ਸਾਹਿਬਾਨ ਦੇ ਉੱਪਰ ਤੇ ਅਸੀਂ ਹਮੇਸ਼ਾ ਇਹਨਾਂ ਦੇ ਨਾਮਾਂ ਤੇ ਇਸ ਤਰ੍ਹਾਂ ਦੇ ਇਹਨਾਂ ਦੇ ਜਿਹੜੇ ਇਹਨਾਂ ਦੇ ਅਪ੍ਰੀਸ਼ੀਏਸ਼ਨਸ ਨੇ ਇਹੋ ਜਿਹੇ ਦਿੱਤੇ ਉਹਨਾਂ ਦੇ ਜਿਵੇਂ ਇਹ ਅਫਰਟਸ ਕਰਦੇ ਹੈਗੇ ਆ ਅਸੀਂ ਹਮੇਸ਼ਾ ਇਹਨਾਂ ਦੀ ਸਲਾਹ ਕਰਦੇ ਹਾਂ ਬਹੁਤ ਸਾਰੇ ਨੂੰ ਬਹੁਤ ਬਹੁਤ ਧੰਨਵਾਦ